Hey everyone, ਸਤਿ ਸ਼੍ਰੀ ਅਕਾਲ, ਨਮਸਤੇ ਐਂਡ welcome back. ਉਮੀਦ ਕਰਦੀ ਹਾਂ ਕਿ ਸਾਰੇ ਫਰੈਂਡਸ ਬਹੁਤ ਵਧੀਆ ਹੋਣਗੇ। ਅੱਜ ਦੇ vlog ਵਿੱਚ ਮੈਂ ਸ਼ੇਅਰ ਕਰ ਰਹੀ ਹਾਂ ਕਰੇਲਿਆਂ ਦੀ ਸਿੰਪਲ ਜੀ ਰੈਸਪੀ। ਅੱਧਾ ਪੌਣਾ ਘੰਟਾ ਪਹਿਲਾਂ ਕਰੇਲਿਆਂ ਨੂੰ ਛਿੱਲ ਕੇ, ਕੱਟ ਲਾ ਕੇ, ਨਮਕ ਲਗਾ ਕੇ ਰੱਖ ਦਿੱਤਾ ਸੀ। ਜਲਦੀ ਬਣਨ ਵਾਲੀ ਰੈਸਪੀ ਹੈ ਇਹ, ਦਸ ਪੰਦਰਾਂ ਮਿੰਟ ਵਿੱਚ ਹੀ ਬਣ ਜਾਂਦੇ ਨੇ ਕਰੇਲੇ। ਉਹ ਤੁਸੀਂ ਵੀਡੀਓ ਪੂਰੀ ਦੇਖਿਓ। ਅੱਜ ਮੈਂ ਪਹਿਲਾਂ ਹੀ ਤਿਆਰੀ ਕਰਕੇ ਰੱਖ ਲਈ ਹੈ। ਪਿਆਜ਼ ਕੱਟ ਕੇ ਰੱਖਿਆ, ਸਾਬੁਤ ਮਿਰਚਾਂ ਨੇ, ਇਹਨਾਂ ਨੂੰ ਇਦਾਂ ਹੀ ਵਿੱਚੋਂ ਕੱਟ ਲਾ ਕੇ ਫਰਾਈ ਕਰਾਂਗੇ। ਔਰ ਆਲੂ ਕੱਟ ਕੇ ਰੱਖਿਆ ਇੱਥੇ, ਆਟਾ ਗੁੰਨ ਕੇ ਰੱਖ ਲਿਆ। ਹੁਣ ਸਟਾਰਟ ਕਰਦੇ ਹਾਂ ਬਣਾਉਣਾ। ਸਭ ਤੋਂ ਪਹਿਲਾਂ ਕਰੇਲਿਆਂ ਨੂੰ ਨਿਚੋੜ ਲੈਣਾ। ਇਹਨਾਂ ਨੂੰ ਨਮਕ ਲਗਾ ਕੇ ਰੱਖਿਆ ਸੀ ਨਾ, ਤਾਂ ਪਾਣੀ ਛੱਡਦੇ ਆ, ਇਹਨਾਂ ਦਾ ਕੌੜਾਪਨ ਹੈ ਜਿਹੜਾ ਉਹ ਨਿਕਲ ਜਾਂਦਾ। ਇੱਦਾਂ ਨਿਚੋੜ ਲੈਣੇ ਆ ਚੰਗੀ ਤਰ੍ਹਾਂ, ਜਿੰਨਾ ਵੀ ਪਾਣੀ ਨਿਕਲਦਾ ਉਹਨਾਂ ਨੂੰ ਕੱਢ ਦੇਣਾ ਪਾਣੀ ਨੂੰ। ਕਰੇਲੇ ਬਣਾਉਣ ਦੇ ਹੋਰ ਵੀ ਬਹੁਤ ਤਰੀਕੇ ਨੇ, ਪਰ ਮੈਂ ਜਿੱਦਾਂ ਬਣਾ ਰਹੀ ਹਾਂ ਇੱਦਾਂ ਬੱਚਿਆਂ ਨੂੰ ਬਹੁਤ ਪਸੰਦ ਨੇ, ਖੁਸ਼ ਹੋ ਕੇ ਖਾ ਲੈਂਦੇ ਨੇ। ਸਾਰੇ ਕਰੇਲੇ ਨਿਚੋੜ ਲਏ ਨੇ। ਹੁਣ ਇਹਨਾਂ ਵਿੱਚ ਭਰਾਂਗੇ ਮਸਾਲਾ। ਮਸਾਲੇ ਵਿੱਚ ਲਿਆ ਏ ਨਮਕ, ਸੇਂਦਾ ਨਮਕ, ਲਾਲ ਮਿਰਚ ਪਾਊਡਰ, ਗਰਮ ਮਸਾਲਾ, ਹਲਦੀ ਪਾਊਡਰ, ਕਾਲੀ ਮਿਰਚ ਪਾਊਡਰ। ਹੁਣ ਇਹਨਾਂ ਨੂੰ ਮਿਕਸ ਕਰਕੇ ਨਾ ਕਰੇਲਿਆਂ ਵਿੱਚ ਭਰਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਨਹੀਂ ਤਾਂ ਨਮਕ ਘੱਟ ਜ਼ਿਆਦਾ ਹੋ ਸਕਦਾ। ਹੁਣ ਇਹ ਮਸਾਲਾ ਕਰੇਲਿਆਂ ਵਿੱਚ ਭਰਨਾ। ਔਰ ਜਿਹੜੇ ਇਹਦੇ ਵਿੱਚ ਬੀਜ ਹੁੰਦੇ ਨੇ ਨਾ, ਉਹ ਤੁਸੀਂ ਕੱਢ ਵੀ ਸਕਦੇ ਹੋ। ਮੈਂ ਨਾ ਜਿਹੜੇ ਥੋੜ੍ਹੇ ਥੋੜ੍ਹੇ ਪੱਕੇ ਬੀਜ ਸੀਗੇ ਉਹ ਪਹਿਲਾਂ ਕੱਢ ਲਏ ਨੇ, ਔਰ ਜਿਨ੍ਹਾਂ ਵਿੱਚ ਥੋੜ੍ਹੇ ਕੱਚੇ ਰਹਿ ਗਏ ਸੀ ਨਾ, ਨਹੀਂ ਨਿਕਲ ਰਹੇ, ਉਹ ਮੈਂ ਵਿੱਚ ਹੀ ਛੱਡਤੇ ਨੇ। ਕਰੇਲਿਆਂ ਵਿੱਚ ਮਸਾਲਾ ਆਪਣੇ ਹਿਸਾਬ ਨਾਲ ਓਨਾ ਕੁ ਭਰਨਾ ਕਿ ਅੰਦਰ ਵਾਲੀ ਸਾਈਡ ਨਾ ਸਾਰੇ ਕਿਤੇ ਚੰਗੀ ਤਰ੍ਹਾਂ ਇਹ ਲੱਗ ਜੇ।
ਹੁਣ ਇਹਨਾਂ ਨੂੰ ਕਰਾਂਗੇ ਫਰਾਈ। ਉਹਦੇ ਲਈ ਮੈਂ ਗੈਸ ਔਨ ਕੀਤੀ ਹੈ, ਕੜਾਈ ਲਈ ਹੈ, ਕੜਾਈ 'ਚ ਬਣਾਵਾਂਗੀ। ਔਰ ਮਸਟਰਡ ਆਇਲ ਲਿਆ ਹੈ, ਸਰਸੋਂ ਦਾ ਤੇਲ। ਇਹਦੇ ਵਿੱਚ ਥੋੜ੍ਹੇ ਕੁਰਕੁਰੇ ਕੁਰਕੁਰੇ ਬਣਦੇ ਨੇ ਕਰੇਲੇ। ਜਦੋਂ ਤੇਲ ਗਰਮ ਹੋ ਜਾਏਗਾ ਚੰਗੀ ਤਰ੍ਹਾਂ ਤਾਂ ਧਿਆਨ ਨਾਲ ਪਾਵਾਂਗੇ ਕਰੇਲੇ, ਔਰ ਕੱਟ ਵਾਲੀ ਸਾਈਡ ਨਾ ਉੱਪਰ ਰੱਖਣੀ ਹੈ ਤਾਂ ਕਿ ਜਿਹੜਾ ਮਸਾਲਾ ਉਹ ਇੱਕ ਵਾਰੀ ਪੱਕ ਜਾਏਗਾ ਇਹਦੇ ਵਿੱਚ, ਤਾਂ ਆਪਾਂ ਇਹਦੀ ਸਾਈਡ ਚੇਂਜ ਕਰਾਂਗੇ। ਫਿਰ ਕਰੇਲੇ ਫਰਾਈ ਹੋਣ ਲਈ ਰੱਖਤੇ ਆ। ਹੁਣ ਦੂਸਰੀ ਸਾਈਡ ਮੈਂ ਬਣਾ ਰਹੀ ਹਾਂ ਆਲੂ ਤੇ ਪਿਆਜ਼ ਦੀ ਸਬਜ਼ੀ, ਕਰੇਲਿਆਂ ਦੇ ਨਾਲ ਹੀ ਜਿਹੜੀ ਖਾਈ ਜਾਂਦੀ ਹੈ। ਇਹਦੇ ਲਈ ਕੜਾਈ ਲਈ ਹੈ, ਇਹਦੇ ਵਿੱਚ ਮੈਂ ਤੇਲ ਪਾ ਰਹੀ ਹਾਂ ਔਰ ਇਹਦੇ ਵਿੱਚ ਹੋਰ ਕੋਈ ਸਾਬੁਤ ਮਸਾਲੇ ਨਹੀਂ ਪਾਣੇ। ਇਸ ਸਬਜ਼ੀ ਵਿੱਚ ਨਾ ਮੈਂ ਤੇਲ ਥੋੜ੍ਹਾ ਜਿਹਾ ਜ਼ਿਆਦਾ ਕਰਕੇ ਪਾਉਂਦੀ ਹਾਂ, ਕਿਉਂਕਿ ਇਹਦੇ ਵਿੱਚ ਮੈਂ ਪਾਣੀ ਨਹੀਂ ਪਾਉਂਦੀ, ਇਕੱਲੀ ਤੇਲ ਵਿੱਚ ਹੀ ਬਣਾਉਂਦੀ ਹਾਂ। ਕਰੇਲੇ ਵੀ ਨਾਲ ਨਾਲ ਦੇਖ ਰਹੀ ਹਾਂ। ਮੀਡੀਅਮ ਫਲੇਮ ਕੀਤੀ ਹੋਈ ਹੈ ਗੈਸ ਦੀ ਮੈਂ, ਕਿਉਂਕਿ ਜ਼ਿਆਦਾ ਤੇਜ਼ 'ਤੇ ਤਾਂ ਫਿਰ ਇੱਕਦਮ ਸੜ ਜਾਣਗੇ। ਦੂਸਰੀ ਕੜਾਹੀ ਵਿੱਚ ਵੀ ਤੇਲ ਗਰਮ ਹੋ ਗਿਆ। ਹੁਣ ਇਹਦੇ ਵਿੱਚ ਪਹਿਲਾਂ ਮੈਂ ਪਿਆਜ਼ ਪਾਏ ਨੇ, ਹੁਣ ਆਲੂ ਪਾ ਰਹੀ ਹਾਂ। ਮਿਕਸ ਕਰਾਂਗੇ ਆਲੂ ਤੇ ਪਿਆਜ਼ ਨੂੰ। ਮਸਾਲੇ ਪਾਵਾਂਗੇ ਨਮਕ, ਹਲਦੀ, ਲਾਲ ਮਿਰਚ ਪਾਊਡਰ ਤੇ ਗਰਮ ਮਸਾਲਾ। ਮਸਾਲੇ ਪਾ ਕੇ ਸਬਜ਼ੀ ਮਿਕਸ ਕਰਾਂਗੇ। ਗੈਸ ਮੈਂ ਸਿਮ ਰੱਖੀ ਹੋਈ ਹੈ। ਹੁਣ ਇਹਨੂੰ ਉੱਪਰੋਂ ਢੱਕ ਦਾਂਗੇ। ਬਸ ਇਹ ਵੀ ਹੌਲੀ ਹੌਲੀ ਪੱਕਦੀ ਰਹੇਗੀ, ਵਿੱਚੋਂ ਥੋੜ੍ਹੀ ਥੋੜ੍ਹਾ ਦੇਖਦੇ ਰਹਿਣਾ। ਕਰੇਲਿਆਂ ਦੀ ਮੈਂ ਵਿੱਚੋਂ ਨਾ ਸਾਈਡ ਚੇਂਜ ਕਰ ਦਿੱਤੀ ਸੀ ਜਦੋਂ ਇੱਕ ਸਾਈਡ ਤੋਂ ਲਾਲ ਲਾਲ ਜੇ ਹੋ ਗਏ ਸੀਗੇ। ਹੁਣ ਬਸ ਥੋੜ੍ਹੀ ਦੇਰ 'ਚ ਬਣ ਜਾਣਗੇ ਇਹ। ਔਰ ਮੈਂ ਨਾ ਜ਼ਿਆਦਾ ਲਾਲ ਕਰਕੇ ਇਹਨਾਂ ਨੂੰ ਬਣਾਉਂਦੀ ਹੁੰਦੀ ਹਾਂ ਤਾਂ ਕੁਰਕੁਰੇ ਜੇ ਬਣਦੇ ਆ, ਸੋਫਟ ਵਾਲੇ ਨਾ ਕੋਈ ਪਸੰਦ ਹੀ ਨਹੀਂ ਕਰਦਾ ਸਾਡੀ ਫੈਮਿਲੀ 'ਚ। ਔਰ ਦੂਸਰੀ ਸਾਈਡ ਬਣ ਰਹੀ ਹੈ ਸਬਜ਼ੀ। ਇਹ ਵਿੱਚੋਂ ਵਿੱਚੋਂ ਕੜਛੀ ਮਾਰਦੇ ਰਹਿਣਾ, ਨਹੀਂ ਤਾਂ ਇਹ ਥੱਲੇ ਲੱਗ ਜੇਗੀ, ਕਿਉਂਕਿ ਇਹਦੇ ਵਿੱਚ ਪਾਣੀ ਨਹੀਂ ਪਾਇਆ।
ਆ ਜਲਾ ਰੱਖੀ ਹੈ ਮੈਂ ਸੈਂਟਡ ਕੈਂਡਲ। ਜਦੋਂ ਵੀ ਕਿਚਨ 'ਚ ਕੰਮ ਕਰਦੀ ਹਾਂ ਤਾਂ ਮੈਂ ਇਹਨੂੰ ਜਲਾ ਲੈਂਦੀ ਹਾਂ, ਸੋਹਣੀ ਖੁਸ਼ਬੂ ਆਉਂਦੀ ਰਹਿੰਦੀ ਹੈ। ਕਰੇਲੇ ਬਣ ਗਏ ਨੇ, ਹੁਣ ਇਹਨਾਂ ਨੂੰ ਮੈਂ ਇੱਕ ਇੱਕ ਕਰਕੇ ਕੱਢ ਰਹੀ ਹਾਂ ਔਰ ਨੈਪਕਿਨ 'ਤੇ ਰੱਖ ਰਹੀ ਹਾਂ। ਪਲੇਟ ਵਿੱਚ ਨੈਪਕਿਨ ਰੱਖਿਆ, ਜਿਹੜਾ ਐਕਸਟਰਾ ਓਇਲ ਹੋਏਗਾ ਨੈਪਕਿਨ 'ਤੇ ਲੱਗ ਜਾਏਗਾ। ਕੋਈ ਇੱਕ ਅੱਧਾ ਕਰੇਲਾ ਹਜੇ ਨਾ ਥੋੜ੍ਹਾ ਉਹਨੂੰ ਕਸਰ ਹੈ, ਤਾਂ ਕਰਕੇ ਮੈਂ ਇੱਕ ਇੱਕ ਕਰਕੇ ਦੇਖ ਦੇਖ ਕੇ ਕੱਢ ਰਹੀ ਹਾਂ, ਤਾਂ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ। ਕਰੇਲੇ ਬਣ ਗਏ ਆ ਔਰ ਹਰੀਆਂ ਮਿਰਚਾਂ ਵੀ ਮੈਂ ਫਰਾਈ ਕਰ ਲਈਆਂ ਨੇ ਸਿੰਪਲ ਵਿੱਚੋਂ ਕੱਟ ਲਾ ਕੇ। ਉਹ ਮੈਂ ਰਿਕਾਰਡ ਨਹੀਂ ਕਰ ਪਾਈ, ਉਦੋਂ ਮੈਂ ਸ਼ੋਰਟ ਵੀਡੀਓ ਲਈ ਰਿਕਾਰਡਿੰਗ ਕਰ ਰਹੀ ਸੀਗੀ। ਉਹਦਾ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਛੱਡ ਦਾਂਗੀ, ਤੁਸੀਂ ਚੈੱਕ ਕਰ ਲਿਓ। ਔਰ ਇੱਧਰ ਬਣ ਗਈ ਹੈ ਸਬਜ਼ੀ ਆਲੂ ਪਿਆਜ਼ ਦੀ ਵੀ। ਓਇਲ ਰਿਲੀਜ਼ ਹੋਣ ਲੱਗ ਗਿਆ ਇਹਦੇ ਚੋਂ ਵੀ, ਇਹਦੀ ਵੀ ਗੈਸ ਬੰਦ ਕਰ ਦਾਂਗੇ ਔਰ ਇਹਨੂੰ ਢੱਕ ਕੇ ਰੱਖ ਦਾਂਗੇ। ਔਰ ਦੂਸਰੀ ਸਾਈਡ ਮੈਂ ਰੱਖਿਆ ਤਵਾ, ਹੁਣ ਮੈਂ ਬਣਾਉਂਗੀ ਰੋਟੀ। ਕਰੇਲੇ ਰੈਡੀ ਆ, ਸਬਜ਼ੀ ਰੈਡੀ ਆ ਔਰ ਰੋਟੀਆਂ ਵੀ ਮੈਂ ਬਣਾ ਲਈਆਂ। ਔਰ ਸਭ ਤੋਂ ਪਹਿਲਾਂ ਸਾਹਿਬਜੋਤ ਨੇ ਖਾਣੀ ਹੈ ਰੋਟੀ, ਉਹਦੀ ਮੈਂ ਪਲੇਟ ਰੈਡੀ ਕੀਤੀ ਹੈ। ਮੱਖਣ, ਕਰੇਲਾ, ਸਬਜ਼ੀ, ਦਹੀਂ, ਰੋਟੀ ਨਾਲ ਲੱਸੀ। ਔਰ ਉਹ ਤੁਹਾਨੂੰ ਦੱਸੇਗਾ ਕਿ ਕਿਵੇਂ ਖਾਈਦੀ ਹੈ ਕਰੇਲੇ ਨਾਲ। ਇਹਦੀ ਮੈਂ ਵੋਇਸ ਰਿਕਾਰਡ ਕਰਨੀ ਸੀ ਪਰ ਮੈਂ ਕਰ ਨਹੀਂ ਪਾਈ, ਉਹਦਾ ਰੀਜ਼ਨ ਵੀ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਤੁਸੀਂ ਦੇਖੋ, ਤੁਹਾਨੂੰ ਦੱਸ ਰਿਹਾ ਵੀ ਕਿਵੇਂ ਖਾਈਦੀ ਹੈ। ਪਹਿਲਾਂ ਛੋਟਾ ਟੁਕੜਾ ਲੈਣਾ ਕਰੇਲੇ ਦਾ, ਫਿਰ ਉਹਦੇ ਵਿੱਚ ਭਰਨਾ ਮੱਖਣ, ਫਿਰ ਰੋਟੀ ਵਿੱਚ ਰੱਖ ਕੇ ਲਾਉਣੀ ਹੈ ਸਬਜ਼ੀ, ਫਿਰ ਖਾਣਾ ਦਹੀਂ, ਫਿਰ ਨਾਲ ਲੱਸੀ।
ਇੱਦਾਂ ਕਹਿੰਦਾ ਖਾਇਆ ਕਰੋ, ਬਹੁਤ ਟੇਸਟੀ ਲੱਗਦੀ ਹੈ। ਔਰ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਮੈਂ ਇਹਦੀ ਵਾਇਸ ਵੋਇਸ ਕਿਉਂ ਨਹੀਂ ਰਿਕਾਰਡ ਕੀਤੀ। ਇੱਥੇ ਨਾ ਕਲੋਨੀ ਵਿੱਚ ਸਾਹਮਣੇ ਪਾਰਕ ਹੈ, ਉੱਥੇ ਇੱਕ ਮੈਡੀਟੇਸ਼ਨ ਦਾ ਮਿਊਜ਼ਿਕ ਚੱਲਦਾ, ਤਾਂ ਕਰਕੇ ਉਹ ਨਾ ਮੈਂ ਜਦੋਂ ਰਿਕਾਰਡਿੰਗ ਕਰ ਰਹੀ ਸੀ ਤਾਂ ਉਹ ਆ ਰਿਹਾ ਸੀ, ਉਹਦੇ ਕਰਕੇ ਮੈਨੂੰ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਮੈਂ ਫਿਰ ਨਾ ਮਿਊਟ ਕਰਕੇ ਹੀ ਸਾਰੀ ਮੈਂ ਵੀਡੀਓ ਬਣਾਈ ਔਰ ਮੈਂ ਵੋਇਸ ਆਪਦੀ ਬਾਅਦ ਵਿੱਚ ਦੇ ਰਹੀ ਹਾਂ। ਇਸ ਲਈ ਮੈਨੂੰ ਥੋੜ੍ਹਾ ਥੋੜ੍ਹੀ ਕਦੇ ਕਦੇ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ। ਇੱਦਾਂ ਜਿੱਦਾਂ ਅੱਜ ਮੈਂ ਬਣਾਇਆ ਨਾ ਕਰੇਲੇ, ਇੱਦਾਂ ਬਿਲਕੁਲ ਵੀ ਕੌੜੇ ਨਹੀਂ ਬਣਦੇ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਹ ਤਾਂ ਰੋਜ਼ ਹੀ ਕਹਿ ਦਿੰਦਾ ਸਾਹਿਬਜੋਤ ਕਿ ਅੱਜ ਵੀ ਕਰੇਲੇ ਹੀ ਬਣਾ ਲਓ, ਪਰ ਲੱਸੀ ਮੇਰੀ ਇੱਕ ਦਿਨ ਛੱਡ ਕੇ ਬਣਦੀ ਹੈ ਔਰ ਲੱਸੀ ਤੋਂ ਬਿਨਾਂ ਕਰੇਲਿਆਂ ਦਾ ਟੇਸਟ ਆਉਂਦਾ ਹੀ ਨਹੀਂ। ਔਰ ਮੈਂ ਵੀ ਸਾਹਿਬਜੋਤ ਨਾਲ ਬਹਿ ਕੇ ਖਾਣਾ ਟੇਸਟ ਕਰ ਰਹੀ ਹਾਂ। ਤੁਹਾਨੂੰ ਇਹ ਸਿੰਪਲ ਜਿਹੀ ਰੈਸਪੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਵੀਡੀਓ ਵਿੱਚ ਕੁਛ ਵੀ ਚੰਗਾ ਲੱਗਿਆ ਹੋਵੇ, ਕੋਈ ਵੀ ਪਾਰਟ ਵੀਡੀਓ ਦਾ ਚੰਗਾ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਔਰ ਵੀਡੀਓ ਨੂੰ ਆਪਣੀ ਫੈਮਿਲੀ ਅਤੇ ਫਰੈਂਡਸ ਵਿੱਚ ਜ਼ਰੂਰ ਸ਼ੇਅਰ ਕਰਿਓ। ਔਰ ਜਿਹੜੇ ਪਹਿਲੀ ਵਾਰੀ ਆਏ ਨੇ ਮੇਰੇ ਚੈਨਲ 'ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਸਬਸਕ੍ਰਾਈਬ ਬਟਨ ਦੇ ਨਾਲ ਇੱਕ ਘੰਟੀ ਵਾਲਾ ਬਟਨ ਆਉਂਦਾ ਨਾ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਔਰ ਵੀਡੀਓ ਦੇ ਐਂਡ ਵਿੱਚ ਮੈਂ ਬਿਹਾਈਂਡ ਦਾ ਸੀਨਸ ਸ਼ੇਅਰ ਕੀਤਾ, ਪਲੀਜ਼ ਉਹ ਜ਼ਰੂਰ ਦੇਖਿਓ, ਕਿੱਦਾਂ ਕਰਕੇ ਮੈਂ ਸ਼ੂਟ ਕਰਦੀ ਹਾਂ ਵੀਡੀਓ, ਕਿੱਦਾਂ ਬਣਾਉਂਦੀ ਹਾਂ, ਕਿੱਦਾਂ ਕਰਕੇ ਉਹਦੀ ਸੈਟਿੰਗ ਕਰਦੀ ਹਾਂ, ਉਹ ਜ਼ਰੂਰ ਦੇਖਿਓ। ਕੋਸ਼ਿਸ਼ ਕੀਤੀ ਹੈ ਮੈਂ ਥੋੜ੍ਹੇ ਬਹੁਤੇ ਸੀਨਸ ਨੂੰ ਸ਼ੇਅਰ ਕਰਨ ਦੀ, ਉਹ ਜ਼ਰੂਰ ਦੇਖ ਕੇ ਜਾਇਓ। ਸੱਚੀ ਕਰੇਲੇ ਬਹੁਤ ਟੇਸਟੀ ਬਣੇ ਆ, ਮੱਖਣੀ ਅਤੇ ਲੱਸੀ ਨਾਲ ਹੋਰ ਵੀ ਟੇਸਟੀ ਲੱਗ ਰਹੇ ਨੇ। ਜ਼ਰੂਰ ਟਰਾਈ ਕਰਿਓ ਇੱਕ ਵਾਰ। ਔਰ ਅਸੀਂ ਖਾਣਾ ਇੰਜੋਏ ਕਰਦੇ ਹਾਂ, ਤੁਸੀਂ vlog ਇੰਜੋਏ ਕਰੋ। ਮਿਲਦੇ ਹਾਂ ਨੈਕਸਟ vlog ਵਿੱਚ। Thank you.